Jagbani ਟੀਵੀ ਇਸ ਵੇਲੇ ਦੀ Jagbani ਤੇ ਵੱਡੀ ਖਬਰ, Supreme Court ਵੱਲੋਂ Punjab ਨੂੰ ਵੱਡਾ ਝਟਕਾ ਲੱਗਿਆ ਹੈ। SYL ਦੇ ਮੁੱਦੇ ਤੇ Supreme Court ਨੇ Punjab ਨੂੰ ਝਟਕਾ ਦਿੰਦੇ ਹੋਏ ਕਿਹਾ ਹੈ ਕਿ SYL ਨਹਿਰ ਜ਼ਰੂਰ ਬਣੇਗੀ। ਹਰਿਆਣਾ ਦੇ ਹੱਕ 'ਚ ਫੈਸਲਾ ਸੁਣਾਇਆ ਗਿਆ Supreme Court ਵੱਲੋਂ। Punjab ਨੇ ਜਿਹੜਾ ਟਰਮੀਨੇਸ਼ਨ ਐਕਟ ਸੀਗਾ, ਜਿਹੜਾ ਬਾਕੀ ਸਟੇਟਸ ਨਾਲ, ਹਰਿਆਣਾ ਨਾਲ ਜੋ ਐਗਰੀਮੈਂਟ ਹੋਇਆ ਸੀਗਾ SYL ਨਹਿਰ ਨੂੰ ਲੈ ਕੇ, ਉਹ ਰੱਦ ਕਰ ਦਿੱਤਾ ਸੀਗਾ, ਜਿਸ ਤੋਂ ਬਾਅਦ ਇਹ ਕੇਸ ਜਿਹੜਾ ਸੀਗਾ Supreme Court 'ਚ ਲੰਬਿਤ ਸੀਗਾ। ਅੱਜ Supreme Court ਨੇ ਫੈਸਲਾ ਸੁਣਾਇਆ ਹੈ ਕਿ ਉਹ ਜਿਹੜੀ SYL ਨਹਿਰ ਹੈ ਉਹਨੂੰ ਰੋਕਿਆ ਨਹੀਂ ਜਾ ਸਕਦਾ ਔਰ SYL ਨਹਿਰ ਬਣੇ ਬਣੇਗੀ। Supreme Court ਨੇ Supreme Court ਦਾ ਕਹਿਣਾ ਹੈ ਕਿ ਜਿਹੜੇ ਐਗਰੀਮੈਂਟ 'ਚ ਜਿਹੜੇ ਬਾਕੀ ਸਟੇਟ ਸੀਗੇ ਉਹਨਾਂ ਨੂੰ ਕੱਲਾ Punjab ਜਿਹੜਾ ਉਹ ਰੱਦ ਨਹੀਂ ਕਰ ਸਕਦਾ। ਇਸ ਕਰਕੇ ਜੇ ਉਹਨਾਂ ਨੇ ਜੋ ਐਗਰੀਮੈਂਟ ਰੱਦ ਕੀਤੇ ਸੀਗੇ ਉਹਨੂੰ ਇਨਵੈਲਿਡ ਸਮਝਦੇ ਹੋਇਆਂ Supreme Court ਨੇ ਆਪਣਾ ਫੈਸਲਾ ਸੁਣਾਇਆ ਹੈ ਕਿ SYL ਨਹਿਰ ਬਣਾਈ ਜਾਏਗੀ। ਤੁਹਾਨੂੰ ਦੱਸ ਦਈਏ ਕਿ ਕੁਝ ਮਹੀਨੇ ਪਹਿਲਾਂ ਹੀ ਮਾਰਚ ਵਿੱਚ Punjab ਵਿਧਾਨ ਸਭਾ 'ਚ ਵੀ ਇੱਕ ਲਾਅ ਪਾਸ ਹੋਇਆ ਸੀਗਾ, ਜਿਸ ਤੋਂ ਬਾਅਦ ਜਿਹੜੀ SYL ਦੇ ਕਿਸਾਨਾਂ ਦੀ ਜ਼ਮੀਨ ਸੀਗੀ, Punjab ਸਰਕਾਰ ਨੇ ਫੈਸਲਾ ਕੀਤਾ ਸੀਗਾ ਕਿ ਉਹ ਜ਼ਮੀਨਾਂ ਉਹਨਾਂ ਕਿਸਾਨਾਂ ਨੂੰ ਵਾਪਸ ਦੇ ਦਿੱਤੀ ਜਾਏਗੀ ਔਰ SYL ਨਹਿਰ ਜਿਹੜੀ ਬਣਾਈ ਗਈ ਸੀਗੀ ਉਹਨੂੰ ਭਰ ਭਰਨਾ ਸ਼ੁਰੂ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ Supreme Court ਨੇ ਜਿਉਂ ਦੀ ਤਿਉਂ ਸਥਿਤੀ ਬਣਾਉਣ ਦਾ ਹੁਕਮ ਦਿੱਤਾ ਸੀਗਾ ਔਰ ਅੱਜ ਇਹ ਫੈਸਲਾ ਸੁਣਾਇਆ ਗਿਆ ਹੈ ਕਿ ਹੁਣ SYL ਨਹਿਰ ਜਿਹੜੀ ਬਣੇਗੀ। ਇਸ ਬਾਰੇ ਜ਼ਿਆਦਾ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ Jagbani ਡਿਜੀਟਲ ਦੇ ਐਡੀਟਰ ਨਰੇਸ਼ ਅਰੋੜਾ ਜੀ। ਨਰੇਸ਼ ਜੀ, Punjab ਨੂੰ ਵੱਡਾ ਝਟਕਾ ਲੱਗਿਆ ਹੈ, ਰਾਜਨੀਤਿਕ ਤੌਰ ਤੇ ਵੀ ਵੱਡਾ ਝਟਕਾ ਹੈ। ਅਸੀਂ ਹੋਰ ਜਿਹੜੇ ਜਿਸ ਤਰ੍ਹਾਂ ਦੇਖ ਰਹੇ ਹਾਂ ਪਾਣੀ ਦੇ ਮੁੱਦੇ ਨੂੰ ਲੈ ਕੇ ਵੀ ਵੱਡਾ ਝਟਕਾ ਹੋਏਗਾ। ਅਗਲਾ ਸੀਨ ਕੀ ਰਹੇਗਾ ਹੁਣ Punjab 'ਚ?
ਦੇਖੋ, ਅਗਲਾ ਸੀਨ ਸ਼ੁਰੂ ਹੋ ਗਿਆ। ਕੈਪਟਨ ਅਮਰਿੰਦਰ ਸਿੰਘ, ਜਿਨ੍ਹਾਂ ਨੇ ਬਾਰਾਂ ਜੁਲਾਈ ਦੋ ਹਜ਼ਾਰ ਚਾਰ ਨੂੰ ਇਹ ਜਿਹੜਾ ਟਰਮੀਨੇਸ਼ਨ ਐਕਟ ਪਾਸ ਕੀਤਾ ਸੀ ਵਿਧਾਨ ਸਭਾ ਦੇ ਵਿੱਚ, ਐਕਚੁਅਲ ਦੇ ਵਿੱਚ ਇਹ ਐਸੇ ਟਰਮੀਨੇਸ਼ਨ ਐਕਟ ਨੂੰ ਚੁਣੌਤੀ ਦਿੱਤੀ ਗਈ ਸੀ, ਕਿਉਂਕਿ ਇਹ ਇੰਟਰਸਟੇਟ ਇਸ਼ੂ ਸੀ। ਇਸ ਕਰਕੇ Punjab ਕੱਲਾ ਇਸ ਮਾਮਲੇ ਤੇ ਫੈਸਲਾ ਨਹੀਂ ਸੀ ਲੈ ਸਕਦਾ, ਬਾਕੀ ਸੂਬਿਆਂ ਦਾ ਕਹਿਣਾ ਸੀ। ਉਹ ਮਾਮਲਾ ਗਿਆ ਪ੍ਰੈਜ਼ੀਡੈਂਟ ਦੇ ਕੋਲ। ਪ੍ਰੈਜ਼ੀਡੈਂਟ ਨੇ ਮਾਮਲਾ ਰੈਫਰੈਂਸ ਵਾਸਤੇ Supreme Court 'ਚ ਭੇਜਤਾ। Supreme Court ਦੀ ਡਿਵੀਜ਼ਨਲ ਬੈਂਚ ਹੈ ਜਿਹੜੀ, ਉਹ ਇਹਦੇ ਤੇ ਸੁਣਵਾਈ ਕਰਦੀ ਪਈ ਸੀ। ਹਾਲਾਂਕਿ ਇਹ ਜਿਹੜਾ ਫੈਸਲਾ ਵਾ ਇਹ ਜੁਲਾਈ ਦੇ ਵਿੱਚ ਆ ਜਾਣਾ ਸੀ, ਪਰ ਇੱਕ ਇਹ ਹੋਲਡ ਤੇ ਕਰ ਲਿਆ ਗਿਆ। ਇਹਨਾਂ ਵਿੱਚੋਂ ਇੱਕ ਜੱਜ ਦੀ ਜਿਹੜੀ ਹੈ ਰਿਟਾਇਰਮੈਂਟ ਹੋ ਰਹੀ ਸੀ, ਜਿਹੜੀ ਡਿਵੀਜ਼ਨਲ ਬੈਂਚ ਹੈ, ਇਸ ਕਰਕੇ ਫੈਸਲਾ ਅੱਜ ਆਇਆ ਔਰ ਫੈਸਲਾ ਜਿਹੜਾ Punjab ਦੇ ਖਿਲਾਫ ਆਇਆ। ਇਹਦੇ ਨਾਲ ਜੇ ਇਹ ਨਹਿਰ ਦਾ ਨਿਰਮਾਣ ਹੁੰਦਾ ਹੋਇਆ ਤੇ ਫਿਰ ਇਹ ਇਹਦੇ ਨਾਲ Punjab ਨੂੰ ਬੜਾ ਨੁਕਸਾਨ ਹੋਏਗਾ, ਖਾਸ ਤੌਰ ਤੇ ਮਾਲਵਾ ਬੈਲਟ ਜਿਹੜੀ ਇਰੀਗੇਸ਼ਨ ਵਾਸਤੇ ਉਹ ਉਹ ਨਹਿਰ ਦੇ ਉੱਤੇ ਡਿਪੈਂਡ ਕਰਦੀ ਹੈ। ਉਹਦਾ ਜੇ ਪਾਣੀ ਡਿਵੀਜ਼ਨ ਡਿਵੀਜ਼ਨ ਹੁੰਦੀ ਉਹਦੇ ਵਿੱਚ ਤੇ ਉਹਦਾ ਫਾਇਦਾ ਹਰਿਆਣਾ ਨੂੰ ਹੋਏਗਾ, ਲੇਕਿਨ Punjab ਨੂੰ ਉਹਦਾ ਨੁਕਸਾਨ ਹੋਏਗਾ। ਜਿੱਥੋਂ ਤੱਕ ਪੋਲੀਟੀਕਲ ਡਿਵੈਲਪਮੈਂਟ ਦੀ ਗੱਲ ਹੈ, ਜਿਹੜੇ ਮੁੱਖ ਮੰਤਰੀ Punjab ਦੇ ਕੈਪਟਨ ਅਮਰਿੰਦਰ ਸਿੰਘ ਉਸ ਟਾਈਮ ਦੇ ਦੋ ਹਜ਼ਾਰ ਚਾਰ ਦੇ, ਜਿਨ੍ਹਾਂ ਨੇ ਵਾਟਰ ਟਰਮੀਨੇਸ਼ਨ ਐਕਟ ਜਿਹੜਾ ਵਾ ਰੱਦ ਕੀਤਾ ਸੀ, ਉਹਨਾਂ ਨੇ ਲੋਕ ਸਭਾ ਤੋਂ ਅਸਤੀਫਾ ਦੇ ਦਿੱਤਾ। ਬਾਜਵਾ ਜੀ ਨਾਲ ਗੱਲ ਹੋਈ ਹੈ, ਬਾਜਵਾ ਜੀ ਕਹਿ ਰਹੇ ਕਿ ਸਾਰੀ ਕਾਂਗਰਸ ਜਿਹੜੀ ਆ ਅਸਤੀਫੇ ਦੇ ਰਹੀ ਹੈ। ਅੱਜ ਸ਼ਾਮੀ ਛੇ ਵਜੇ ਕੈਬਨਿਟ ਦੀ ਮੀਟਿੰਗ ਹੈ। ਚੰਦੂ ਮਾਜਰਾ ਜੀ ਨਾਲ ਜਿਹੜੀ ਗੱਲ ਹੋਈ ਹੈ, ਚੰਦੂ ਮਾਜਰਾ ਜੀ ਕਹਿ ਰਹੇ ਆ ਕਿ ਇਹਦੇ ਉੱਤੇ ਹੁਣ ਆਪਾਂ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਵਾਂਗੇ। ਇਹਦਾ ਮਤਲਬ ਸਾਫ਼ ਹੈ, Punjab ਦੇ ਵਿੱਚ ਸਿਆਸਤ ਜਿਹੜੀ ਹੈ ਇਹਦੇ ਤੇ ਭਖਣ ਵਾਲੀ ਹੈ। ਸਿਆਸਤ ਅੱਜ ਤੋਂ ਛੇ ਮਹੀਨੇ ਪਹਿਲੇ ਭਖ ਗਈ ਸੀ, ਤੁਹਾਨੂੰ ਯਾਦ ਹੋਏਗਾ, ਜਿਸ ਟਾਈਮ ਵਿਧਾਨ ਸਭਾ ਦੇ ਵਿੱਚ ਸਤਾਰਾਂ ਮਾਰਚ ਦੀ ਸ਼ਾਇਦ ਡੇਟ ਸੀ, ਉਸ ਦਿਨ ਇੱਕ ਐਕਟ ਪਾਸ ਕਰ ਦਿੱਤਾ ਗਿਆ ਜਿਸ ਦਿਨ ਜਿਹਦੇ ਵਿੱਚ ਕਿਹਾ ਗਿਆ ਸੀ ਕਿ Punjab ਉਹਨਾਂ ਸਾਰੇ ਕਿਸਾਨਾਂ ਦੀ ਜ਼ਮੀਨ ਵਾਪਸ ਦੇਗਾ ਜਿਹੜੀ ਐਕਵਾਇਰ ਕੀਤੀ ਗਈ ਸੀ ਉਸ ਲੈਂਡ ਵਾਸਤੇ, ਤੇ ਉਹਨੂੰ ਭਰਨਾ ਸ਼ੁਰੂ ਕਰ ਦਿੱਤਾ ਸੀ।
ਤੇ ਲੋਕਾਂ ਨੂੰ ਯਾਦ ਹੈ ਕਿ ਉਸ ਦੌਰਾਨ Punjab ਦੇ ਵਿੱਚ ਲਾਅ ਐਂਡ ਆਰਡਰ the situation create ਹੋ ਗਈ ਸੀ ਤੇ Supreme Court ਨੂੰ ਇੰਟਰਵੀਨ ਕਰਨਾ ਪਿਆ ਸੀ ਤੇ ਬਾਅਦ ਚੋਂ ਉਹ ਸਥਿਤੀ ਜਿਹੜੀ ਹੈ ਸਾਮਾਨਿਆ ਹੋਈ।
ਜੀ
ਪਰ ਅੱਜ ਦੀ ਡੇਟ ਦੇ ਵਿੱਚ ਇਹਦੇ ਉੱਤੇ ਸਿਆਸਤ ਜ਼ਿਆਦਾ ਭਖੇਗੀ। ਸ਼ਾਮ ਨੂੰ ਕੈਬਨਿਟ ਦੀ ਮੀਟਿੰਗ ਆ, ਉਹਦੇ ਵਿੱਚੋਂ ਤੁਹਾਨੂੰ ਅਹਿਮ ਡਿਸੀਜਨ ਦੇਖਣ ਨੂੰ ਮਿਲ ਸਕਦਾ। ਹੋ ਸਕਦਾ ਅੱਜ ਸ਼ਾਮ ਹੀ, ਜਿਸ ਤਰ੍ਹਾਂ ਕਾਂਗਰਸ ਅਸਤੀਫੇ ਦੇਣ ਦੀ ਗੱਲ ਕਰਦੀ ਪਈ ਹੈ, ਹੋ ਸਕਦਾ ਅਕਾਲੀ ਦਲ ਵੀ ਇਸ ਮਾਮਲੇ ਦੇ ਅਸਤੀਫੇ ਦੇ ਦੇਵੇ। ਪਰ ਸਭ ਤੋਂ ਮਜ਼ੇਦਾਰ ਇਹ ਗੱਲ ਹੋਏਗੀ ਕਿ ਇਸ ਮਾਮਲੇ ਤੇ ਬੀਜੇਪੀ ਦਾ ਰੁਖ ਕੀ ਰਹਿੰਦਾ।
ਜੀ
ਬੀਜੇਪੀ ਦੀ ਹਰਿਆਣਾ ਵਿੱਚ ਸਰਕਾਰ ਹੈ, Punjab ਦੇ ਵਿੱਚ ਤੇਈ ਸੀਟਾਂ ਦੇ ਉੱਤੇ ਬੀਜੇਪੀ ਲੜਦੀ ਹੈ। ਜਿਹੜੀਆਂ ਸੀਟਾਂ ਦੇ ਉੱਤੇ ਬੀਜੇਪੀ ਲੜਦੀ ਹੈ, ਉਹਨਾਂ ਉਹਨਾਂ ਸੀਟਾਂ ਦੇ ਉੱਤੇ ਕੋਈ ਬਹੁਤ ਜ਼ਿਆਦਾ SYL ਦਾ ਇਫੈਕਟ ਨਹੀਂ ਹੈਗਾ।
ਜੀ
ਜਿਹੜਾ ਵੋਟ ਬੈਂਕ ਵਾ, ਉਹ ਵੀ ਜਿਹੜਾ ਬੀਜੇਪੀ ਦਾ ਉਹ ਉਹ ਸ਼ਹਿਰੀ ਵੋਟ ਬੈਂਕ ਸਮਝਿਆ ਜਾਂਦਾ।
ਜੀ
ਬੀਜੇਪੀ ਦੇ ਮੂਵ ਦੇ ਉੱਤੇ ਸਾਰਿਆਂ ਦੀ ਨਜ਼ਰ ਰਹੇਗੀ।
ਜੀ ਜੀ ਇਸ ਵੇਲੇ ਤੇ ਮੈਂ ਇੱਕ ਵਾਰੀ ਫਿਰ ਦੱਸਣਾ ਚਾਹਾਂਗਾ ਕਿ ਵੱਡੀ ਖਬਰ ਹੈ, Supreme Court ਵੱਲੋਂ Punjab ਨੂੰ ਝਟਕਾ ਲੱਗਿਆ ਹੈ, SYL ਨਹਿਰ ਬਣਾਉਣ ਦਾ ਹੁਕਮ ਦੇ ਦਿੱਤਾ ਗਿਆ Supreme Court. ਔਰ ਇਸ ਹੁਕਮ ਤੋਂ ਬਾਅਦ, ਇਸ ਫੈਸਲੇ ਤੋਂ ਬਾਅਦ Punjab ਦੀ ਕਾਂਗਰਸ ਨੇ ਐਲਾਨ ਕੀਤਾ ਹੈ ਕਿ ਉਹਨਾਂ ਦੇ ਜਿੰਨੇ ਵਿਧਾਇਕ ਨੇ ਉਹ ਰਿਜ਼ਾਈਨ ਦੇਣਗੇ। ਕੈਪਟਨ ਅਮਰਿੰਦਰ ਸਿੰਘ ਨੇ ਵੀ ਆਪਣਾ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਰਿਜ਼ਾਈਨ ਭੇਜ ਦਿੱਤਾ ਹੈ। ਜਿੱਦਾਂ ਕਿ ਤੁਸੀਂ ਨਰੇਸ਼ ਜੀ ਦੱਸ ਰਹੇ ਹੋ ਕਿ ਰਾਜਨੀਤੀ, ਇਹ ਪਾਣੀ ਦੇ ਮੁੱਦੇ ਤੋਂ ਹੁਣ ਰਾਜਨੀਤੀ ਦਾ ਮੁੱਦਾ ਬਣ ਜਾਏਗਾ। Punjab ਤੇ ਲੈ ਕੇ ਇਲੈਕਸ਼ਨਾਂ 'ਚ ਘੱਟ ਸਮਾਂ ਰਹਿ ਗਿਆ, ਤੁਹਾਨੂੰ ਨਹੀਂ ਲੱਗਦਾ ਕਿ ਹੁਣ ਜਿਹੜੀ ਪਾਰਟੀਆਂ ਨੇ ਇਸ ਪਾਣੀ ਦੇ ਮੁੱਦੇ ਨੂੰ ਲੈ ਕੇ ਹੁਣ ਜ਼ਿਆਦਾ ਰਾਜਨੀਤਿਕ ਰੂਪ ਲੈਣ ਦੀ ਔਰ ਹਰ ਕੋਈ ਆਪਣੀ ਲਾਹਾ ਲੈਣ ਦੀ ਕੋਸ਼ਿਸ਼ ਕਰੇਗਾ ਹੁਣ?
ਦੇਖੋ, Punjab ਦੀ ਸਿਆਸਤ ਜਿਹੜੀ ਆ ਉਹ ਮਾਲਵਾ ਮਾਲਵਾ ਤੈਅ ਕਰਦਾ ਹੈ। ਸਤਾਹਠ ਜਾਂ ਅਠਾਹਠ ਸੀਟਾਂ ਆਈਆਂ ਮਾਲਵੇ ਦੇ ਵਿੱਚ। ਜਿਹੜੀ ਜਿਹੜੀ ਪਾਰਟਿਸਪੇਸ਼ਨ ਹੈ, ਜਿਹੜੀ ਪਾਰਟੀ ਉੱਥੇ ਹੈਵੀ ਹੁੰਦੀ ਹੈ, ਖਾਸ ਤੌਰ ਦੇ ਉੱਤੇ ਜਦੋਂ ਆਮ ਆਦਮੀ ਪਾਰਟੀ ਇਸ ਟਾਈਮ ਮਾਲਵੇ ਵਿੱਚ ਥੋੜੀ ਜੀ ਸਟਰੈਂਥ ਦੇ ਵਿੱਚ ਹੈਗੀ ਹੈ, ਉੱਥੇ ਇਹ ਆਮ ਆਦਮੀ ਪਾਰਟੀ ਵਾਸਤੇ ਭੰਬਲ ਭੂਸੇ ਵਾਲੀ ਸਥਿਤੀ ਹੋ ਸਕਦੀ ਹੈ।
ਜੀ
ਜੇ ਆਮ ਆਦਮੀ ਪਾਰਟੀ ਹਰਿਆਣਾ ਦਾ ਸਾਥ ਦਿੰਦੀ ਹੈ ਤੇ ਉੱਥੇ ਜਿਹੜੀ ਇਹ ਗੱਲ ਖਿਲਾਫ ਜਾਏਗੀ, ਕਿਉਂਕਿ ਦਿੱਲੀ ਤੋਂ ਪਾਣੀ ਚਾਹੀਦਾ ਹਰਿਆਣੇ ਨੂੰ।
ਜੀ
ਜੇ ਹਰਿਆਣਾ ਸਾਥ ਦਿੰਦੀ ਹੈ ਤਾਂ ਫਸਦੀ ਹੈ, ਜੇ Punjab ਦਾ ਸਾਥ ਦਿੰਦੀ, Punjab ਦੀ ਗੱਲ ਕਰੂਗੇ ਤਾਂ ਫਿਰ ਦਿੱਲੀ ਦੇ ਵਿੱਚ ਉਹਨਾਂ ਨੂੰ ਥੋੜੀ ਮੁਸੀਬਤ ਹੋ ਸਕਦੀ ਹੈ। ਸੋ ਇਸ ਕਰਕੇ ਮਾਲਵਾ ਫੋਕਸ ਜਿਹੜੀ ਸਿਆਸਤ ਹੋਏਗੀ, ਦੋਨੋਂ ਪਾਰਟੀਆਂ ਸਿਆਸਤ ਕਰਨਗੀਆਂ ਉਸ ਮੁੱਦੇ ਦੇ ਉੱਤੇ, ਤੇ ਮੈਨੂੰ ਲੱਗਦਾ ਵਾ ਕਿ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਹੋਰ ਜ਼ਿਆਦਾ ਅਗਰੈਸਿਵ ਮੂਵ ਦੇਖਣ ਨੂੰ ਮਿਲੂਗੇ।
ਜੀ ਜੀ ਵੱਡਾ ਸਵਾਲ ਇਹ ਹੈ ਕਿ ਕਾਂਗਰਸ ਜਿਸ ਤਰ੍ਹਾਂ ਦੱਸ ਰਹੀ ਸੀਗੀ ਕਿ ਕਾਂਗਰਸ ਦਾ ਆਰੋਪ ਹੈ ਕਿ ਵਕੀਲ ਜਿਹੜਾ ਕੋਰਟ 'ਚ ਪੱਖ ਜਿਹੜਾ ਪੱਖ ਹੈ Punjab ਦਾ ਸਹੀ ਤਰ੍ਹਾਂ ਨਹੀਂ ਰੱਖ ਪਾਏ, ਪਰ ਹਰੀਸ਼ ਸਾਲਵੇ ਵਰਗੇ ਵੱਡੇ ਵਕੀਲ ਨੂੰ ਹਾਇਰ ਕੀਤਾ ਗਿਆ ਸੀਗਾ ਇਸ ਕੇਸ ਲਈ, ਪੱਚੀ ਲੱਖ ਰੁਪਏ ਇੱਕ ਪੇਸ਼ੀ ਦਾ ਦਿੱਤਾ ਜਾ ਰਿਹਾ ਸੀਗਾ, ਕਿੱਥੋਂ ਕਮਜ਼ੋਰ ਰਹਿ ਗਿਆ Punjab ਫਿਰ?
ਦੇਖੋ, ਮੈਨੂੰ ਲੱਗਦਾ ਕਿ ਕਨਸਟੀਟਿਊਸ਼ਨਲ ਇਸ਼ੂ ਹੈ, ਇੰਟਰਸਟੇਟ ਇਸ਼ੂ ਹੈਗਾ ਵਾ।
ਜੀ
ਇਹਦੇ ਵਿੱਚ ਜਦੋਂ ਜਿਸ ਦਿਨ ਡਿਸੀਜਨ ਹੋਇਆ ਸੀ, ਉਸੇ ਦਿਨ ਹੀ ਸਵਾਲ ਉੱਠਣੇ ਸ਼ੁਰੂ ਹੋ ਗਏ ਸੀ ਕਿ ਇੱਕ ਜਦੋਂ ਇੱਕ ਟ੍ਰੀਟੀ ਹੈਗੀ ਹੈ, ਵਾਟਰ ਟ੍ਰੀਟੀ ਹੈਗੀ ਆਪਸ ਦੇ ਵਿੱਚ, ਵਾਟਰ ਸ਼ੇਅਰਿੰਗ ਐਗਰੀਮੈਂਟ ਹੈਗਾ ਵਾ, ਆਪਾਂ ਇੱਕ ਸੰਘੀ ਢਾਂਚਾ ਹੈਗੇ, ਫੈਡਰਲ ਸਟਰਕਚਰ ਹੈ ਸਾਡਾ। ਜੇ ਇੱਕ ਨਹਿਰ ਤਿੰਨ ਚਾਰ ਸਟੇਟਾਂ ਤੋਂ ਹੋ ਕੇ ਗੁਜ਼ਰਦੀ ਹੈ ਤੇ ਉਸ ਨਹਿਰ ਦੇ ਮਾਮਲੇ ਨੂੰ ਲੈ ਕੇ ਇੱਕ ਅਸੈਂਬਲੀ ਦੇ ਵਿੱਚ ਬਿੱਲ ਕਿਸ ਤਰ੍ਹਾਂ ਪਾਸ ਕੀਤਾ ਜਾ ਸਕਦਾ? ਇਹ ਕਨਸਟੀਟਿਊਸ਼ਨਲੀ ਜਿਹੜਾ ਵਾ ਉਹ ਵੀਕ ਲੱਗਦਾ ਵਾ ਸੀ ਕੇਸ, ਇਹ ਐਕਸਪੈਕਟਡ ਸੀ। ਇਸ ਕਰਕੇ ਹੀ ਅਕਾਲੀ ਦਲ ਦੀ ਜਿਹੜੀ ਹੈ ਤਿਆਰੀ ਪਹਿਲਾਂ ਤੋਂ ਚੱਲਦੀ ਪਈ ਸੀ। ਅੱਜ ਕੈਬਨਿਟ ਦੀ ਮੀਟਿੰਗ ਪਹਿਲਾਂ ਹੀ ਸੱਦ ਲਈ ਗਈ ਸੀ, ਇਹ ਐਕਸਪੈਕਟਡ ਸੀ ਕਿ ਡਿਸੀਜਨ ਹੋਣਾ।
ਜੀ
ਸਾਨੂੰ ਪਤਾ ਲੱਗਾ ਕਿ ਕਾਂਗਰਸ ਨੇ ਅਸਤੀਫੇ ਪਹਿਲਾਂ ਹੀ ਟਾਈਪ ਕੀਤੇ ਹੋਏ ਸੀ।
ਜੀ
ਤੁਸੀਂ ਦੇਖੋ, ਫੈਸਲਾ ਆਇਆ, ਦਸ ਮਿੰਟ ਦੇ ਅੰਦਰ ਅੰਦਰ ਕੈਪਟਨ ਅਮਰਿੰਦਰ ਸਿੰਘ ਦਾ ਅਸਤੀਫਾ ਲੋਕ ਸਭਾ ਸੈਕਟਰੀ ਨੂੰ ਪਹੁੰਚ ਗਿਆ। ਇੰਨੀ ਜਲਦੀ ਅਸਤੀਫਾ ਨਹੀਂ ਟਾਈਪ ਹੁੰਦਾ।
ਜੀ
ਸੋ ਰਣਨੀਤੀ ਪਹਿਲਾਂ ਹੀ ਤਿਆਰ ਸੀ, ਇਹ ਐਕਸਪੈਕਟਡ ਸੀ ਕਿ ਇਹ ਇਸ ਲਾਈਨ ਦੇ ਉੱਤੇ ਹੋਣਾ। ਸ਼ਾਇਦ ਇਹਦਾ ਡਰ ਪਹਿਲਾਂ ਵੀ ਸੀ, ਤਾਂ ਹੀ ਤੇ ਛੇ ਮਹੀਨੇ ਪਹਿਲੇ ਜਦੋਂ ਸਿਆਸਤ ਖੇਡ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਹਦੇ ਉੱਤੇ ਅਸੈਂਬਲੀ ਵਿੱਚ ਕਿਹਾ ਗਿਆ ਕਿ ਆਪਾਂ ਜਿਹੜੀ ਲੈਂਡ ਐਕਵਾਇਰ ਕੀਤੀ ਉਹ ਲੈਂਡ ਵਾਪਸ ਦੇਵਾਂਗੇ।
ਜੀ
ਇਹ ਸਿਆਸਤ ਉਸ ਉਸ ਟਾਈਮ ਹੀ ਸ਼ੁਰੂ ਹੋ ਗਈ ਸੀ, ਪਰ ਥੋੜਾ ਜਿਹਾ ਮੱਠਾ ਪੈ ਗਿਆ ਸੀ ਕੰਮ। ਹੁਣ ਕਿਉਂਕਿ ਚੋਣਾਂ ਨੇੜੇ ਆ, ਇਸ ਕਰਕੇ ਇਸ ਮੁੱਦੇ ਤੇ ਸਿਆਸਤ ਹੋਣੀ ਹੋਣੀ ਹੈ। Punjab ਦਾ ਹੱਕ ਹੈ, Punjab ਉਹ ਸੂਬਾ ਵਾ ਜਿਹੜਾ ਚਾਲੀ ਪਰਸੈਂਟ ਤੱਕ ਦੀ ਜਿਹੜੀ ਹੈ ਕੰਟਰੀਬਿਊਸ਼ਨ ਕਰਦਾ ਵਾ ਵੀਟ ਦੇ ਵਿੱਚ ਤੇ ਰਾਈਸ ਦੇ ਵਿੱਚ, ਤੇ ਉਹ ਉਹ ਆਪਣਾ ਹੱਕ ਮੰਗਦਾ ਵਾ। Punjab ਨੂੰ ਲੱਗਦਾ ਵਾ ਕਿ ਉਹ ਆਪਣੀ ਜਗ੍ਹਾ ਠੀਕ ਹੈ, ਹਰਿਆਣਾ ਨੂੰ ਲੱਗਦਾ ਕਿਉਂਕਿ Punjab ਮਦਰ ਸਟੇਟ ਹੈ, ਉਹ ਇਸ ਕਰਕੇ ਉਹਨੂੰ ਸ਼ਾਇਦ ਜ਼ਿਆਦਾ ਵਾਟਰ ਚਾਹੀਦਾ ਵਾ।
ਜੀ ਜੀ
ਹਰਿਆਣਾ ਨੂੰ ਲੱਗਦਾ ਵਾ ਕਿ ਉਹਨਾਂ ਦਾ ਹੱਕ ਮਾਰਿਆ ਜਾ ਰਿਹਾ।
ਜੀ
ਪਰ ਇਹਦਾ ਅਲਟੀਮੇਟਲੀ ਇਹਦੇ ਵਿੱਚ ਹੁਣ ਬਹੁਤ ਜ਼ਿਆਦਾ ਵਿਕਲਪ ਬਚੇ ਨਹੀਂ ਹੈਗੇ Punjab ਦੇ ਕੋਲੋਂ। ਇਹਦੇ ਵਿੱਚ ਇਹਨਾਂ ਨੂੰ ਹੁਣ ਪੋਲੀਟੀਕਲ ਲੜਾਈ ਹੀ ਕਰਨੀ ਪੈਣੀ ਹੈ।
ਜਿਸ ਤਰ੍ਹਾਂ ਤੁਸੀਂ ਆਪ ਕਹਿ ਰਹੇ ਹੋ ਕਿ ਵਿਕਲਪ ਜਿਹੜਾ ਹੈ ਰਾਜਨੀਤਿਕ ਦਾ ਹੀ ਰਹਿ ਗਿਆ, ਇਲੈਕਸ਼ਨ 'ਚ ਘੱਟ ਸਮੇਂ ਰਹਿ ਗਿਆ। ਜੇ ਆਪਾਂ ਰਿਪਰੈਜ਼ੈਂਟੇਸ਼ਨ ਐਕਟ ਤੇ ਨਜ਼ਰ ਮਾਰੀਏ, ਜੇਕਰ ਹੁਣ ਜਿੱਦਾਂ ਕਾਂਗਰਸ ਨੇ ਰਿਜ਼ਾਈਨ ਦਿੱਤਾ, ਤੁਸੀਂ ਕਹਿ ਰਹੇ ਹੋ ਕਿ ਇੱਕ ਸਸਪੈਂਸ ਇਹ ਵੀ ਬਣਿਆ, ਹੋ ਸਕਦਾ ਕਿ ਅਕਾਲੀ ਦਲ ਦੇ ਨੇਤਾ ਵੀ ਜਿਹੜੇ ਨੇ ਉਹ ਰਿਜ਼ਾਈਨ ਦੇ ਦੇਣ, ਜਿਹੜੇ ਵਿਧਾਇਕ ਨੇ ਰਿਜ਼ਾਈਨ ਦੇ ਦੇਣ, ਪਰ ਇਲੈਕਸ਼ਨ ਤੇ ਹੋਣੇ ਨਹੀਂ, ਇਲੈਕਸ਼ਨ ਤੇ ਆਪਣੇ ਤੈਅ ਸਮੇਂ ਤੇ ਹੀ ਹੋਣੇ, ਤਾਂ ਫਿਰ ਇਸ ਚੀਜ਼ ਦਾ ਫਾਇਦਾ ਕੀ ਹੋਏਗਾ ਪੋਲੀਟੀਸ਼ੀਅਨਸ ਨੂੰ?
ਕੋਈ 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 ਫਾਇਦਾ ਨਹੀਂ ਹੋਏਗਾ, ਫਾਇਦਾ ਕੋਈ ਫਾਇਦਾ ਨਹੀਂ ਹੋਏਗਾ। ਜੇ ਸਰਕਾਰ ਪੂਰੀ ਰਿਜ਼ਾਈਨ ਕਰ ਜਾਂਦੀ, ਪੂਰੀ ਅਸੈਂਬਲੀ ਰਿਜ਼ਾਈਨ ਕਰ ਜਾਂਦੀ, ਅਸੈਂਬਲੀ ਖਾਲੀ ਹੋ ਜਾਏਗੀ, ਇਲੈਕਸ਼ਨ ਟਾਈਮ ਤੇ ਹੋਏਗਾ, ਕਾਰਜਕਾਰੀ ਮੁੱਖ ਮੰਤਰੀ ਬਣਿਆ ਰਹਿੰਦਾ ਹੁੰਦਾ। ਫਿਰ ਇਹ ਇਲੈਕਸ਼ਨ ਕਮਿਸ਼ਨ ਦੇ ਪੱਲੇ 'ਚ ਗੇਂਦ ਚਲੀ ਜਾਂਦੀ ਹੈ ਕਿ ਉਹਨਾਂ ਨੇ ਇਲੈਕਸ਼ਨ ਕਦੋਂ ਡਿਸਾਈਡ ਕਰਨੇ ਹੈ, ਰਾਜਪਾਲ ਦੀ ਕਾਲ ਕੀ ਹੁੰਦੀ ਹੈ।
ਜੀ
ਇਲੈਕਸ਼ਨ ਕਮਿਸ਼ਨ ਫਿਰ ਡਿਸਾਈਡ ਕਰੇਗਾ ਕਿ Punjab ਦੇ ਵਿੱਚ ਇਲੈਕਸ਼ਨ ਦੋ ਮਹੀਨੇ ਪਹਿਲਾਂ ਕਰਾਣੇ ਆ, ਦੋ ਮਹੀਨੇ ਬਾਅਦ ਚ ਕਰਾਣੇ ਆ, ਜਾਂ ਸ਼ਡਿਊਲ ਟਾਈਮ ਦੇ ਉੱਤੇ ਕਰਾਣੇ ਆ, ਜਾਂ ਰਾਸ਼ਟਰਪਤੀ ਰਾਜ ਲੱਗੇਗਾ।
ਜੀ
ਮੀਨਸ ਇਹ ਇਹ ਦੇਖਣਾ ਪਏਗਾ। ਹਾਲੇ ਬਹੁਤ ਸਾਰੇ ਵਿਕਲਪ ਹੋ ਸਕਦੇ ਆ, ਪਰ ਅੱਜ ਤੋਂ ਬਾਅਦ, ਅੱਜ ਸ਼ਾਮ ਤੋਂ ਬਾਅਦ ਸਿਆਸਤ ਜਿਹੜੀ ਆ Punjab ਦੀ, ਉਹ ਬੜੀ ਮਜ਼ੇਦਾਰ ਹੋਣ ਜਾ ਰਹੀ ਹੈ।
ਤੀਸਰੀ ਪਾਰਟੀ ਆਮ ਆਦਮੀ ਪਾਰਟੀ ਦਾ ਤੇ ਆਓ ਉਹਨਾਂ ਦਾ ਰੁਖ ਕੀ ਰਹਿ ਸਕਦਾ? ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਸੀਗਾ ਕਿ ਦਿੱਲੀ ਜਦੋਂ ਕੇਜਰੀਵਾਲ ਉੱਥੋਂ ਗਏ ਤਾਂ ਉਹਨਾਂ ਨੇ ਕਿਹਾ ਸੀਗਾ ਕਿ SYL ਦਾ ਪਾਣੀ ਰੋਕਣਾ ਨਹੀਂ ਚਾਹੀਦਾ, ਹਰਿਆਣਾ ਨੂੰ ਵੀ ਮਿਲਣਾ ਚਾਹੀਦਾ। Punjab 'ਚ ਇਲੈਕਸ਼ਨ ਲੜ ਰਹੇ ਨੇ, ਕਾਂਗਰਸ ਤੇ ਅਕਾਲੀ ਦਲ ਦਾ ਰੁਖ ਤਾਂ ਆਪਾਂ ਦੇਖ ਲਿਆ, ਹੁਣ ਆਮ ਆਦਮੀ ਪਾਰਟੀ ਦਾ ਰੁਖ ਕੀ ਰਹਿ ਸਕਦਾ?
ਦੇਖੋ, ਆਮ ਆਦਮੀ ਪਾਰਟੀ ਇਸ ਮਾਮਲੇ ਦੇ ਵਿੱਚ ਬੜੀ ਦੁਚਿੱਤੀ ਸਥਿਤੀ ਸੀ ਪਹਿਲਾਂ ਵੀ। ਤੁਹਾਨੂੰ ਯਾਦ ਹੋਏਗਾ, ਸੁਲਤਾਨਪੁਰ ਦੇ ਵਿੱਚ ਅਰਵਿੰਦ ਕੇਜਰੀਵਾਲ ਦਾ ਬਿਆਨ ਸੀ ਕਿ Punjab ਦਾ ਪਾਣੀ ਜਿਹੜਾ ਵਾ ਕਿਸੇ ਨੂੰ ਕਿਸੇ ਨੂੰ ਹੋ ਕਿਸੇ ਹੋਰ ਸੂਬੇ ਵਾਸਤੇ ਨਹੀਂ ਹੈਗਾ। ਉਹ ਖੁਦ ਹਰਿਆਣਾ ਨੂੰ ਬਿਲੋਂਗ ਕਰਦੇ ਆ, ਪਰ ਦਿੱਲੀ ਜਾ ਕੇ ਜਦੋਂ ਉਹਨਾਂ ਦੇ ਇਸ ਬਿਆਨ ਦੇ ਉੱਤੇ ਉਹਨਾਂ ਨੂੰ ਸਿਆਸੀ ਤੌਰ ਦੇ ਉੱਤੇ ਘੇਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਹ ਬਿਆਨ ਤੋਂ ਪਲਟ ਗਏ। ਇਹਨਾਂ ਨੇ ਜਦੋਂ ਫਿਰ Supreme Court ਦੇ ਵਿੱਚ ਕੋਰਟ ਦੇ ਵਿੱਚ ਆਪਣਾ ਜਿਹੜਾ ਐਡਵੋਕੇਟ ਜਨਰਲ ਹੈ, ਉਹਦੇ ਜ਼ਰੀਏ ਜਿਹਨੇ ਪੱਖ ਰੱਖਿਆ ਸੀ ਦਿੱਲੀ ਸਰਕਾਰ ਦਾ ਉਸ ਮਾਮਲੇ ਦੇ ਵਿੱਚ ਅਦਾਲਤ ਦੇ ਵਿੱਚ, ਤੇ ਉਦੋਂ ਉਸ ਐਡਵੋਕੇਟ ਜਨਰਲ ਨੂੰ ਦਿੱਲੀ ਸਰਕਾਰ ਨੇ ਬਰਖਾਸਤ ਕਰ ਦਿੱਤਾ। ਦਿੱਲੀ ਸਰਕਾਰ ਨੇ ਜਦੋਂ ਬਰਖਾਸਤ ਕੀਤਾ ਤੇ ਫਿਰ ਉਸ ਤੋਂ ਬਾਅਦ ਇਹ ਪਤਾ ਲੱਗਾ ਕਿ ਇਹਨਾਂ ਦੀ ਜਿਹੜੀ ਆਮ ਆਦਮੀ ਪਾਰਟੀ ਦਾ ਜਿਹੜਾ ਰੁਖ ਹੋਇਆ, ਉਹਦੇ ਉੱਤੇ ਕਲੀਅਰ ਨਹੀਂ ਹੈਗਾ।
ਕਾਂਗਰਸ ਦੀ ਇੱਕ ਹੋਰ ਮੰਗ ਹੈ, ਇਸ ਵੇਲੇ ਹੁਣੇ ਵੱਡੀ ਖਬਰ ਇੱਕ ਹੋਰ ਆ ਰਹੀ ਹੈ ਕਿ ਹਰਸਿਮਰਤ ਕੌਰ ਦਾ ਰਿਜ਼ਾਈਨ ਦਾ ਡਿਮਾਂਡ ਕੀਤੀ, ਕਿਉਂਕਿ ਉਹ ਬੀਜੇਪੀ ਦੀ ਸਰਕਾਰ 'ਚ ਨੇ, ਇਸ ਵੇਲੇ ਕੈਬਨਿਟ ਮੰਤਰੀ ਨੇ।
ਦੇਖੋ, ਕਾਂਗਰਸ ਡਿਮਾਂਡ ਕਰ ਸਕਦੀ ਹੈ ਕਾਂਗਰਸ, ਕਿਉਂਕਿ ਲੋਕ ਸਭਾ ਤੋਂ ਕੈਪਟਨ ਅਮਰਿੰਦਰ ਸਿੰਘ ਨੇ।
ਮਤਲਬ ਮੇਰਾ ਸਵਾਲ ਇਹੀ ਹੈ ਕਿ ਹਰਿਆਣਾ ਤੇ Punjab 'ਚ ਤਾਂ ਜਿਹੜਾ ਕੇਸ ਕੋਰਟ 'ਚ ਸੀਗਾ, ਉਹਨੂੰ ਸਾਫ਼ ਪਤਾ ਲੱਗ ਗਿਆ ਕਿ ਬੀਜੇਪੀ ਦੀ ਜਿਹੜੀ ਹਰਿਆਣਾ ਜਾਂ Punjab ਦੀ ਬੀਜੇਪੀ ਹੈ, ਉਹਨਾਂ 'ਚ ਹਰਿਆਣਾ ਗਵਰਨਮੈਂਟ ਤੇ Punjab ਸਰਕਾਰ 'ਚ ਤਾਂ ਡਿਫਰੈਂਸ ਆ ਗਿਆ, ਪਰ ਕੇਂਦਰ ਸਰਕਾਰ ਨਾਲ ਹੁਣ ਰੁਖ ਕਿੱਦਾਂ ਦਾ ਰਹੇਗਾ Punjab ਸਰਕਾਰ ਦਾ?
ਦੇਖੋ, ਇਹ ਮਾਮਲਾ ਜਿਹੜਾ ਵਾ Supreme Court ਦਾ, ਕੋਰਟ ਨੇ ਡਿਸੀਜਨ ਸੁਣਾਇਆ, ਪ੍ਰੈਜ਼ੀਡੈਂਸ਼ੀਅਲ ਰੈਫਰੈਂਸ ਹੈਗਾ। ਇਹ ਜਿਹੜੀ ਸਿਫਾਰਿਸ਼ ਹੈ ਰਾਸ਼ਟਰਪਤੀ ਨੂੰ ਭੇਜੀ ਜਾਏਗੀ, ਰਾਸ਼ਟਰਪਤੀ ਦੀ ਜਿਹੜੀ ਸਿਫਾਰਿਸ਼, ਉਹ ਸਿਫਾਰਿਸ਼ ਦੇਖਣਗੇ, ਉਹ ਤੇ ਅਮਲ ਹੋਏਗਾ।
ਜੀ
ਪਰ ਜਿੱਥੋਂ ਤੱਕ ਕਾਂਗਰਸ ਦੀ ਡਿਮਾਂਡ ਦੀ ਗੱਲ ਹੈ, ਕੱਲ ਨੂੰ ਹੋ ਸਕਦਾ ਬੀਜੇਪੀ ਦੇ ਐਮਐਲਏ ਰਿਜ਼ਾਈਨ ਨਾ ਵੀ ਕਰਨ।
ਜੀ
ਜੇ ਜੇ ਕੈਪਟਨ ਜੇ ਹਰਸਿਮਰਤ ਪੁੱਲ ਪੁੱਲ ਕਰਦੀ ਹੈ ਬਾਹਰੋਂ, ਹਰਸਿਮਰਤ ਕੌਰ ਬਾਦਲ ਦਾ ਅਸਤੀਫਾ ਹੁੰਦਾ ਵਾ ਯੂਨੀਅਨ ਕੈਬਨਿਟ ਦੇ ਵਿੱਚੋਂ, ਤੇ ਹੋ ਸਕਦਾ ਬੀਜੇਪੀ ਦੇ ਜਿਹੜੇ ਐਮਐਲਏ ਆ Punjab ਦੇ ਵਿੱਚ ਉਹ ਰਿਜ਼ਾਈਨ ਨਾ ਕਰਨ।
ਜੀ
ਇਹ ਇੱਕ ਕਾਰਨ ਬਣ ਸਕਦਾ SYL Punjab ਦੇ ਵਿੱਚ ਅਲਾਈਅੰਸ ਦੇ ਟੁੱਟਣ ਦਾ ਵੀ।
ਜੀ ਜੀ, ਜਿਸ ਵੇ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਦੀ ਵੱਡੀ ਖਬਰ ਹੈ, Supreme Court ਵੱਲੋਂ ਫੈਸਲਾ ਸੁਣਾਇਆ ਗਿਆ ਹੈ ਕਿ SYL ਨਹਿਰ ਬਣੇਗੀ। ਤੁਹਾਨੂੰ ਦੱਸ ਦਈਏ ਕਿ ਨੰਗਲ ਤੋਂ ਸ਼ੁਰੂ ਹੁੰਦੀ ਹੈ ਨਹਿਰ, ਜਿਹੜੀ ਹੈ ਹਰਿਆਣਾ ਤੱਕ ਜਾਂਦੀ ਹੈ। ਦੋ ਸੌ ਚੌਦਾਂ ਕਿਲੋਮੀਟਰ ਦੀ ਇਹ ਨਹਿਰ ਹੈ, ਜਿਹਦੇ ਜਿਹਦੇ ਤੇ ਹੁਣ ਪਾਣੀ ਦੇ ਮੁੱਦੇ ਤੋਂ ਲੈ ਕੇ ਹੁਣ ਵੱਡੀ ਰਾਜਨੀਤੀ ਹੋਣ ਦੀ ਉਮੀਦ ਹੈ। ਅੱਜ ਸ਼ਾਮ ਸੱਤ ਵਜੇ ਇੱਕ Punjab ਕੈਬਨਿਟ ਦੀ ਮੀਟਿੰਗ ਵੀ ਹੈ, ਉਹਦੇ 'ਚ ਇਸ ਮੁੱਦੇ ਨੂੰ ਲੈ ਕੇ ਵੱਡਾ ਫੈਸਲਾ ਵੀ ਹੋ ਸਕਦਾ ਹੈ। ਅਸੀਂ ਅ, ਨਜ਼ਰ ਰੱਖਾਂਗੇ ਕਿ ਅਗਲੇ ਇਸ ਮੁੱਦੇ ਨੂੰ ਲੈ ਕੇ ਕਿਸ ਤਰ੍ਹਾਂ ਰਾਜਨੀਤੀ ਪੱਕਦੀ ਹੈ, Punjab ਲਈ ਹੋਰ ਕੀ ਕੀ ਜ਼ਰੂਰੀ ਜਿਹੜੀ ਸੂਚਨਾ ਉਹ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਦੇਖਦੇ ਰਹੋ Jagbani ਟੀਵੀ।